ਗੱਲਾ ਉਸਤਾਦ ਬੂਹੇ ਵਾਲਾ।
ਹੋਰ ਕਿੱਦਾਂ ਭਾਜੀ?
ਵਧੀਆ ਗੱਲੇ ਭਾ।
ਭਾਜੀ, ਬੰਦਾ ਬਹੁਤ ਗੁੱਡ ਆ।
ਹੈ?
ਬੰਦਾ ਬਹੁਤ ਗੁੱਡ ਆ ਭਾਜੀ।
ਮੈਂ ਤਾਂ ਗੁੱਡ ਹੈਗਾ, ਨਾਲ ਤੂੰ ਵੀ ਗੁੱਡ ਆ ਭਰਾਵਾ।
ਜਿਹੜੇ ਮੇਰੇ ਨਾਲ ਭਰਾ ਮੇਰੇ ਖੇਡਦੇ ਸੀਗੇ ਭਾਜੀ, ਬੜਿਆਂ ਦਾ ਭਾਜੀ ਫੋਨ ਆ ਮੇਰੇ ਭਰਾਵਾਂ ਦਾ।
ਹਾਂ ਹਾਂ। ਅੱਛਾ।
ਦੁੱਲੇ ਭਾਜੀ ਦਾ ਆ, ਬੱਗਿਆਂ ਵਾਲਿਆਂ ਦਾ ਭਾਜੀ, Player ਭਾਜੀ ਖਾਨਪੁਰੀ ਦਾ ਆ ਭਾਜੀ, ਉਹਨਾਂ ਦਾ ਮੈਂ ਧੰਨਵਾਦ ਕਰਦਾ ਭਾਜੀ।
ਅੱਛਾ।
ਹਰਦੀਪ ਭਾਜੀ ਦਾ ਭਾਜੀ ਧੰਨਵਾਦ ਕਰਦਾ, ਮੇਰੀ ਭਾਜੀ ਹੈਲਪ ਕੀਤੀ ਉਹਨੇ।
ਹੂੰ।
ਪਰਮਾਤਮਾ ਚੜ੍ਹਦੀ ਕਲਾ ਰੱਖੇ ਭਾਜੀ ਸਾਰਿਆਂ ਨੂੰ। ਬਿੰਦੂ ਭਾਜੀ ਦਾ ਆਇਆ ਭਾਜੀ, ਫਰਾਲੇ ਵਾਲੇ ਦਾ ਭਾਜੀ।
ਅੱਛਾ।
ਹਾਂਜੀ ਹਾਂਜੀ ਭਾਜੀ, ਬਹੁਤ ਭਾਜੀ ਮੈਨੂੰ ਚਾਅ ਚੜ੍ਹਦਾ ਭਾਜੀ। ਸਾਰਿਆਂ ਨੇ ਮੇਰੀ ਸਪੋਰਟ ਭਾਜੀ ਕੀਤੀ ਭਾਜੀ। ਲੱਖਾ ਭਾਜੀ ਨੇ ਵੀ ਭਾਜੀ ਕੀਤੀ ਭਾਜੀ, ਬਹੁਤ ਬੰਦਾ ਭਾਜੀ ਵਧੀਆ ਭਾਜੀ।
ਲੱਖਾ ਗਾਜੀਪੁਰੀਆ।
ਗਾਜੀਪੁਰੀਆ ਭਾਜੀ। ਪਰਮਾਤਮਾ ਭਾਜੀ ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ ਭਾਜੀ।
ਸਹੀ ਗੱਲ ਆ ਗੱਲੇ ਭਾ।
ਭਾਜੀ ਬਹੁਤ ਸਾਰੇ ਬੰਦੇ ਭਾਜੀ ਮੇਰੀ ਸਪੋਰਟ ਕਰਦੇ ਆ। ਪਰਮਾਤਮਾ ਚੜ੍ਹਦੀ ਕਲਾ ਰੱਖੇ ਭਾਜੀ ਸਾਰਿਆਂ ਨੂੰ।
ਹੂੰ।
ਹਾਂਜੀ ਹਾਂਜੀ ਭਾਜੀ।
ਇੱਕ ਨਾ ਗੱਲੇ ਬਾਤ ਤੁਸੀਂ ਵੀਡੀਓ 'ਚ ਗੱਲ ਉਦੋਂ ਕੀਤੀ ਸੀ ਵੀ ਮੇਰੀ ਇੱਛਾ ਵਾ ਕਿ ਮੈਂ ਬਾਹਰਲੇ ਦੇਸ਼ ਜਾਵਾਂ, ਤੇ ਕਾਲੇ ਭਾਜੀ ਨੇ ਉਦਣ ਅਨਾਉਂਸ ਕਰਵਾਤਾ ਹਨਾ।
ਮੈਂ ਜਾਵਾਂ ਭਾਜੀ। ਕਾਲੇ ਭਾਜੀ ਬੱਗੜੇ ਵਾਲਿਆਂ ਨੂੰ ਮੈਂ ਬਹੁਤ ਧੰਨਵਾਦ ਭਾਜੀ ਕਰਦਾ। ਮੰਗੀ ਭਾਜੀ ਦਾ ਵੀ ਬਹੁਤ ਧੰਨਵਾਦ ਕਰਦਾ, ਬੱਗਿਆਂ ਵਾਲੇ ਭਾਜੀ ਦਾ।
ਹਾਂ ਹਾਂ।
ਸਾਰੇ ਭਾਜੀ ਮੇਰੀ ਸਪੋਰਟ ਕਰਦੇ। ਪਰਮਾਤਮਾ ਭਾਜੀ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ।
ਪਰ ਉਦਾਂ ਵੈਸੇ ਗੱਲੇ ਭਾ ਕਿਹੜੀ ਕੰਟਰੀ ਜਾਣ ਦਾ ਕਰਦਾ ਦਿਲ ਤੇਰਾ?
ਮੈਂ ਭਾਜੀ ਕਿਤੇ ਨਹੀਂ ਜਾਣਾ, ਮੈਂ ਜਾਣਾ ਯੂਰਪ ਭਾਜੀ। ਮੇਰਾ ਦਿਲ ਕਰਦਾ ਵੀ ਮੈਂ ਯੂਰਪ ਜਾਵਾਂ ਭਾਜੀ। ਨਾ ਮੈਂ ਕੈਨੇਡਾ ਜਾਣਾ, ਨਾ ਮੈਂ ਅਮਰੀਕਾ, ਮੈਂ ਯੂਰਪ ਜਾਣਾ ਭਾਜੀ। ਮੇਰਾ ਦਿਲ ਕਰਦਾ ਵੀ ਮੈਂ ਯੂਰਪ ਜਾਵਾਂ ਭਾਜੀ।
ਅੱਛਾ, ਯੂਰਪ ਇੰਨਾ ਵਧੀਆ ਲੱਗਦਾ?
ਹਾਂਜੀ ਹਾਂਜੀ ਭਾਜੀ ਯਾਰ, ਯੂਰਪ ਵਧੀਆ ਭਾਜੀ ਯਾਰ।
ਅੱਛਾ, ਲੋਕੀ ਤਾਂ ਅਮਰੀਕਾ ਨੂੰ ਭੱਜਦੇ ਯਾਰ।
ਹਾਂਜੀ ਹਾਂਜੀ ਭਾਜੀ। ਨਹੀਂ ਯਾਰ, ਮੈਂ ਯੂਰਪ ਜਾਣਾ ਭਾਜੀ ਯਾਰ।
ਅੱਛਾ,
ਪਰਮਾਤਮਾ ਚੜ੍ਹਦੀ ਕਲਾ ਰੱਖੇ ਭਾਜੀ ਸਾਰਿਆਂ ਨੂੰ ਯਾਰ।
ਨਹੀਂ ਕੋਈ ਚੱਕਰ ਨਹੀਂ।
ਨਹੀਂ, ਸਾਰੇ ਭਾਜੀ ਮੇਰੀ ਸਪੋਰਟ ਕਰਦੇ ਆ, ਅਮਰੀਕਾ ਤੋਂ, ਕੈਨੇਡਾ ਤੋਂ ਭਾਜੀ, ਨਿਊਜ਼ੀਲੈਂਡ ਤੋਂ, ਇੰਗਲੈਂਡ ਤੋਂ ਭਾਜੀ, ਸਾਰਿਆਂ ਦੇ ਭਾਜੀ ਫੋਨ ਆਉਂਦੇ ਆ ਭਾਜੀ।
ਹਾਂ। ਹੂੰ ਹੂੰ। ਬਾਕੀ ਮੈਂ ਅਪੀਲ ਕਰਦਾ ਜਿੰਨੇ ਵੀ ਆਪਣੇ ਭਰਾ ਵਾ ਯੂਰਪ ਵਾਲੇ, ਜੇ ਕਿਸੇ ਦਾ ਹੱਥ ਪੈਂਦਾ ਤੇ ਵੀਰ ਨਾਲ ਸੰਪਰਕ ਜ਼ਰੂਰ ਤੁਸੀਂ ਕਰਿਓ।
ਹਾਂਜੀ
ਗੱਲੇ ਭਲਵਾਨ ਦਾ ਨੰਬਰ ਹੈਗਾ ਹੀ ਆ। ਬਾਕੀ ਉਹਦਾ ਕਾਲੇ ਭਾਈ ਨੇ ਵੀ ਕਿਹਾ ਹੋਇਆ ਵਾ, ਤੇ ਉਹ ਭਾਜੀ ਨੇ ਤਾਂ ਚਲੋ ਕਰ ਹੀ ਦੇਣਾ।
ਹਾਂਜੀ ਹਾਂਜੀ ਭਾਜੀ। ਕਾਲਾ ਭਾਜੀ ਬੰਦਾ ਬਹੁਤ ਗੁੱਡ ਆ ਭਾਜੀ, ਚੜ੍ਹਦੀ ਕਲਾ ਰੱਖੇ ਭਾਜੀ।
ਤੇ ਹਾਂ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਭਾਜੀ
ਗੱਲੇ ਭਾ ਹੁਣ ਉਦਾਂ ਕੁਛ ਚੇਂਜ ਲੱਗਦਾ ਲਾਈਫ ਦੇ ਵਿੱਚ?
ਪੂਰਾ ਭਾਜੀ ਮੇਰੇ ਬਹੁਤ ਭਾਜੀ, ਘਰ ਦੇ ਬਹੁਤ ਖੁਸ਼ ਆ ਮੇਰੇ ਭਾਜੀ।
ਕਿੰਨਾ ਕੁ ਚੇਂਜ ਆਇਆ? ਅੱਛਾ।
ਹਾਂਜੀ ਹਾਂਜੀ ਭਾਜੀ। ਜਿੰਨੇ ਵੀ ਭਾਜੀ ਮੇਰੇ ਨਾਲ ਭਾਜੀ ਖੇਡੇ ਆ, ਤਾਰੀ ਖੀਰਾਂ ਵਾਲੀਆਂ ਭਰਾ, ਸਾਰਿਆਂ ਨੇ ਭਾਜੀ ਮੇਰਾ ਸਨਮਾਨਿਤ ਕੀਤਾ।
ਹੂੰ,
ਮੈਂ ਧੰਨਵਾਦ ਕਰਦਾ ਸਾਰਿਆਂ ਦਾ ਭਾਜੀ।
ਸਹੀ ਗੱਲ ਆ।
ਪਰਮਾਤਮਾ ਚੜ੍ਹਦੀ ਕਲਾ ਰੱਖੇ ਭਾਜੀ ਸਾਰਿਆਂ ਨੂੰ।
ਤੇ ਵੀਰ ਆਪਣੇ ਨਾ ਕਮੈਂਟ ਕਰਦੇ ਸੀਗੇ ਵੀ ਗੱਲੇ ਭਰਾ ਦੇ ਮੈਚ ਅਪਲੋਡ ਕਰੋ, ਤੇ ਮੈਚ ਆਪਾਂ ਹੋਰ ਵੀ ਕਰਾਂਗੇ, ਤੇ ਇੱਕ ਅੱਧਾ ਮੈਚ ਆਪਾਂ ਪਾਇਆ ਵੀ ਆ, ਤੁਸੀਂ ਪਿਛਲੀ ਵੀਡੀਓ 'ਚ ਜਾ ਕੇ ਚੈੱਕ ਕਰ ਲਿਓ। ਗੱਲੇ ਭਾ ਲੱਤ ਜਿਹੜੀ ਤੂੰ ਘੁਮਾਉਣਾ ਨਾ, ਸੱਚੀ ਯਾਰ
ਨਹੀਂ ਯਾਰ ਭਾਜੀ, ਗੇਮ ਚਲੋ ਠੀਕ ਸੀਗੀ ਭਾਜੀ।
ਉਸਤਾਦਾ ਵਾਕਈ ਉਸਤਾਦ ਸੀਗਾ ਤੂੰ।
ਚਲੋ ਪਰਮਾਤਮਾ ਭਾਜੀ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ ਭਾਜੀ ਯਾਰ, ਜੀਂਦੇ ਵਸਦੇ ਰਹਿਣਾ ਮੇਰੇ ਵੀਰ ਭਾਜੀ।
ਕਿੰਨਾ ਕੁ ਧੰਨਵਾਦ ਕਰੇਗਾ?
ਧੰਨਵਾਦ ਕਰਦੇ ਰਹਿਣਾ ਭਾਜੀ। ਮਿੱਠੂ ਭਾ ਵੀ ਬੰਦਾ ਗੁੱਡ ਆ, ਗੱਗੀ ਭਾਜੀ ਵੀ ਖੀਰਾਂ ਵਾਲੀ ਆ ਭਾਜੀ, ਤੱਗੜ ਭਾਜੀ, ਸੀਤਾ ਭਾਜੀ ਭਾਣੋ ਨੰਗੇ ਵਾਲਾ, ਸਾਰੇ ਭਾਜੀ ਗੁੱਡ ਆ ਭਾਜੀ ਮੇਰੇ ਭਰਾ ਯਾਰ।
ਹਾਂ ਹਾਂ। ਹੂੰ।
ਗੱਲੇ ਭਾ।
ਤੂੰ ਵੀ ਭਾਜੀ ਬੰਦਾ ਵਧੀਆ ਯਾਰ, ਹੀਰਾ ਬੰਦਾ ਭਾਜੀ ਤੂੰ।
ਓਏ ਹੋਏ ਹੋਏ ਹੋਏ।
ਪਰਮਾਤਮਾ ਚੜ੍ਹਦੀ ਕਲਾ ਰੱਖੇ ਭਾਜੀ ਸਾਰਿਆਂ ਨੂੰ। ਹਾਂਜੀ ਹਾਂਜੀ ਭਾਜੀ।
ਸੁਭਾਅ ਆਪਣੇ ਇਦਾਂ ਹੀ ਆ ਗੱਲੇ ਭਾ? ਮੈਂ ਤੈਨੂੰ ਇੱਕ ਵਾਰੀ ਫੇਰ ਪੁੱਛਦਾ ਵਾਂ, ਸੁਭਾਅ ਸ਼ੁਰੂ ਤੋਂ ਹੀ ਇਦਾਂ ਵਾ, ਗੇਮ ਦੇ ਵਿੱਚ ਵੀ ਇਦਾਂ ਹੀ ਸੀ?
ਇੱਦਾਂ ਹੀ ਸੀਗਾ ਭਾਜੀ, ਸਾਰਿਆਂ ਨੂੰ ਮੈਂ ਪਿਆਰ ਨਾਲ ਭਾਜੀ ਬੁਲਾਉਂਦਾ ਹੁੰਦਾ ਸੀਗਾ ਭਾਜੀ ਸਾਰਿਆਂ ਨੂੰ।
ਜਿੱਦਾਂ ਹੁਣ Player ਨੰਬਰ ਲੈ ਕੇ ਥਾਪੀਆਂ ਮਾਰਦੇ ਆ, ਇਦਾਂ ਕਦੀ ਮਾਰੀਆਂ ਸੀ ਥਾਪੀਆਂ?
ਨਹੀਂ ਨਹੀਂ ਭਾਜੀ, ਥਾਪੀਆਂ ਨਹੀਂ ਭਾਜੀ ਮੈਂ ਮਾਰਦਾ ਹੁੰਦਾ ਸੀਗਾ।
ਅੱਛਾ।
ਹਾਂਜੀ, ਉੱਦਾਂ ਬਸ ਸ਼ੌਂਕ ਹੁੰਦਾ ਹੈ ਬਸ।
ਹਾਂ।
ਹਾਂਜੀ ਹਾਂਜੀ, ਮੈਂ ਥਾਪੀ ਨਹੀਂ ਭਾਜੀ ਮੈਂ ਮਾਰੀ ਅੱਜ ਤੋਂ ਬਾਅਦ ਭਾਜੀ।
ਹੂੰ।
ਹਾਂਜੀ ਹਾਂਜੀ ਭਾਜੀ। ਹੋਰ ਭਾਈ ਠੀਕ ਠਾਕ ਹੈ?
ਹਾਂ, ਵਧੀਆ ਵਧੀਆ।
ਫੋਟੋ ਕਰਾ ਲਓ।
ਹੋਰ ਸੁਣਾਓ ਭਾਈ, ਠੀਕ ਠਾਕ?
ਤੁਹਾਡਾ ਕਰਕੇ ਭਾਜੀ ਬੁਲਟ ਬਹੁਤ ਖਿੱਚਿਆ ਸੀ।
ਹਾਂਜੀ ਹਾਂਜੀ।
ਅੱਛਾ ਅੱਛਾ ਅੱਛਾ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਵੀਰੇ।
ਉਹ ਬੁਲਟ ਬਹੁਤ ਖਿੱਚਿਆ ਸੀ।
ਹੋਰ ਸੁਣਾਓ ਵੀਰੇ।
ਵਧੀਆ ਵਧੀਆ
ਜਾ ਗੱਲੇ ਪਾ ਕੇ ਚਾ ਫੋਟੋ।
ਫੋਟੋ ਕਰਾਉਣੀ, ਮੈਂ ਕਿਹਾ ਭਾਜੀ ਲੱਗਦਾ ਹੋਈ।
ਕੋਈ ਨਹੀਂ ਕੋਈ ਨਹੀਂ ਭਾਈ, ਚਲੋ ਚਲੋ।
ਹੋਰ ਕਿੱਦਾਂ ਭਾਜੀ?
ਗੱਲੇ ਭਰਾ ਦੇ ਫੈਨ।
ਕਿੱਦਾਂ ਭਾਜੀ?
ਵਧੀਆ, ਸਤਿ ਸ਼੍ਰੀ ਅਕਾਲ।
ਠੀਕ ਠਾਕ। ਮੈਂ ਕਿਹਾ ਭਾਜੀ ਆ, ਮੈਂ ਕਿਹਾ ਫੋਟੋ ਕਰਾਉਣੀ।
ਵਧੀਆ ਵਧੀਆ, ਸਤਿ ਸ਼੍ਰੀ। ਕੋਈ ਨਹੀਂ ਕੋਈ ਨਹੀਂ ਵੀਰੇ।
ਥੱਲੇ ਅਸੀਂ ਬੁਲਟ ਖਿੱਚਤਾ ਮਗਰੋਂ।
ਖਿਚਾ ਲਓ ਖਿਚਾ ਲਓ ਵੀਰੇ।
ਆ ਜਾ ਭਾਈ, ਤੂੰ ਵੀ ਆ ਜਾ।
ਕੋਈ ਨਹੀਂ, ਖਿਚਾਓ, ਉਹ ਖਿਚਾਓ ਯਾਰ।
ਆ ਜਾਓ ਆ ਜਾਓ। ਰਾਤੀ ਭਾਈ ਦੀਆਂ ਵੀਡੀਓ ਵੇਖਣ ਡਿਆ ਸੀ ਅਜੇ ਮੈਂ, ਰਾਤੀ ਵੇਖਣ ਡਿਆ ਸੀ ਵੀਡੀਓ ਭਾਜੀ।
ਅੱਛਾ ਅੱਛਾ
ਲਾਈਵ ਜਿਹੜਾ ਕਹਿੰਦੇ ਸੀ Kabaddi 'ਚ।
ਅੱਛਾ ਅੱਛਾ।
ਹਾਂਜੀ ਹਾਂਜੀ।
ਹੋਰ ਠੀਕ ਹੈ ਭਰਾ?
ਵਧੀਆ ਵਧੀਆ।
ਮਨ ਖੁਸ਼ ਹੋ ਗਿਆ ਯਾਰ ਮਿਲ ਕੇ। ਨਹੀਂ ਨਹੀਂ ਨਹੀਂ
ਭਾਈ ਬਹੁਤ ਉੱਥੋਂ ਮੈਂ ਕਿਹਾ ਭਾਜੀ
ਸੇਵਾ ਹੀ ਸੇਵਾ।
ਨਹੀਂ ਨਹੀਂ, ਤੁਹਾਡਾ ਕਿਹੜਾ ਯਾਰ ਭਰਾ, ਜੀਂਦ ਭਰਾ ਆਇਆ ਤੁਸੀਂ ਯਾਰ।
ਲੱਗਦਾ ਵਾ, ਮੈਂ ਕਿਹਾ ਉਹ ਵੱਡੇ ਨੇ ਜਲਦੀ ਜਲਦੀ ਜਾਵੇ ਭਾਈ ਨੇ ਪਛਾਣ ਲਿਆ, ਮਗਰੇ ਅਸੀਂ ਬੁਲਟ ਖਿੱਚਤਾ।
ਸਹੀ ਹੈ, ਸਹੀ ਹੈ।
ਮੈਂ ਕਿਹਾ ਭਾਈ ਸੇਵਾ ਪਾਣੀ ਕੁਛ।
ਵਧੀਆ। ਨਹੀਂ ਨਹੀਂ, ਤੇ ਸਾਡੇ ਦਰਸ਼ਨ ਹੋ ਗਏ ਸਾਰਾ ਕੰਮ।
ਭਲਵਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ, ਠੀਕ ਠਾਕ ਭਲਵਾਨ ਜੀ?
ਠੀਕ ਠਾਕ, ਚੜ੍ਹਦੀ ਕਲਾ ਜੀ।
ਅੱਜ ਭਰਾ ਵੀ ਗੱਲਾਂ ਨਾਲ।
ਤੀਰਥ ਭਾਜੀ ਬੰਦਾ ਬਹੁਤ ਗੁੱਡ ਆ ਭਾਜੀ,
ਹਾਏ ਹਾਏ।
ਯਾਰ ਸੋਹਣਾ ਲੱਗਾ, ਮੈਂ ਦੇਖੀ Interview,
ਰੂਹ ਖੁਸ਼ ਹੋ ਗਈ ਭਾਜੀ ਮਿਲ ਕੇ।
ਹਾਂਜੀ ਹਾਂਜੀ
ਮਨ ਨੂੰ ਇੱਕ ਟੱਚ ਜਿਹੀ ਕੀਤੀ ਗੱਲ ਹੈ ਨਾ।
ਹਾਂਜੀ ਹਾਂਜੀ।
ਮੈਂ ਚਲੋ ਚਲੋ ਸਾਰੀ Interview ਸੁਣੀ ਆ। ਮੈਂ ਇੱਕ ਚੀਜ਼ ਦੀ ਮਤਲਬ ਅੱਗੇ ਵੀ ਮੈਨੂੰ ਇਹ ਚੀਜ਼ ਦੀ ਕਮੀ ਰਹਿੰਦੀ ਆ ਜਿਹੜੀ Kabaddi ਵਾਲੇ ਮੁੰਡਿਆਂ ਦੇ ਵਿੱਚ,
ਹੂੰ ਹੂੰ। ਹਾਂਜੀ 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 ਹਾਂਜੀ
ਉਹ ਹੈਗੀ ਉਸਤਾਦ ਦੀ।
ਹਾਂਜੀ।
ਮਤਲਬ ਆਪਾਂ ਅੱਗੇ ਵੀ Interview ਕੀਤੀ, ਉਹਦੇ ਵਿੱਚ ਵੀ ਮੈਂ ਇਹ ਗੱਲ ਕਹੀ ਸੀ ਕਿ ਜਿਹੜੇ ਮੁੰਡੇ Kabaddi ਵਾਲੇ ਆ ਨਾ, Kabaddi ਵਾਲੇ, ਜਿੱਦਾਂ ਮੈਂ ਇੱਕ ਤੁਹਾਨੂੰ ਚੀਜ਼ ਸਮਝਾਉਣਾ ਕਿ ਮੰਨ ਲਓ ਅਸੀਂ ਹੁਣ ਭਲਵਾਨੀ ਨੂੰ ਗਾਂਹ ਦੀ ਗਾਂਹ ਸਮੇਂ ਦੇ ਹਿਸਾਬ ਨਾਲ ਚਲੋ ਅਲਵਿਦਾ ਕਹਿ ਦਿੱਤਾ ਜਾਂ ਹਨਾ, ਅਸੀਂ ਚਲੇ ਗਏ ਆਪਣੇ ਕਿੱਤਿਆਂ 'ਚ ਲੱਗ ਗਏ।
ਕੀਤੀ, ਕਹੀ ਸੀ, ਕਹੀ ਸੀ। ਹੂੰ ਹੂੰ। ਹਾਂਜੀ ਹਾਂਜੀ ਹਾਂਜੀ। ਹੂੰ ਹੂੰ।
ਜੇ ਅਸੀਂ ਮੰਨ ਲਓ ਕੋਈ ਛਿੰਝ ਦੇਖਣੀ ਆ ਜਾਂ ਅਸੀਂ ਆਪਣੇ ਮਨ ਨੂੰ ਰੂਹ ਨੂੰ ਖੁਸ਼ ਕਰਨ ਲਈ ਜਾਂ ਕਿਤੇ ਜਾਣਾ, ਅਸੀਂ ਕਿੱਥੇ ਜਾਵਾਂਗੇ ਜੇ ਸਾਡਾ ਅਖਾੜਾ ਹੀ ਨਾ ਹੋਊਗਾ?
ਹਾਂਜੀ। ਹੂੰ।
ਜੇ ਅਸੀਂ ਇੱਕ ਅਖਾੜੇ 'ਚ ਬੈਠੇ ਹਾਂ, ਇੱਕ ਉਸਤਾਦ ਦੇ ਥੱਲੇ ਮਿਹਨਤ ਕਰਦੇ ਹਾਂ, ਤਾਂ ਉਹ ਸਾਡਾ ਉਸਤਾਦ ਸਾਡੇ ਨਾਲ ਗੱਲਬਾਤ ਕਰੂਗਾ, ਅਸੀਂ ਸਾਡੇ ਮਨ 'ਚ ਰਹਾਂਗੇ ਸਾਡੇ ਅਖਾੜੇ ਦਾ ਮੁੰਡਾ ਆ।
ਅਖਾੜਾ ਹੀ ਨਾ ਹੋਊਗਾ। ਹਾਂਜੀ। ਹੂੰ। ਜਿਹੜੀ ਆਪਾਂ ਗੱਲ ਕੀਤੀ, ਚੰਗੇ ਮਾੜੇ ਦਾ ਵੀ ਉਸਤਾਦ ਹੀ ਦੱਸਦਾ ਵਾ।
ਹਾਂ, ਚੰਗੇ ਮਾੜੇ ਦਾ ਉਸਤਾਦ।
ਹੂੰ
ਜੇ ਕਿਤੇ ਬੱਚੇ ਦੇ ਮਨ 'ਚ ਮਤਲਬ ਕੌਨਫੀਡੈਂਸ ਲੋ ਆਉਂਦਾ, ਉਹ ਉਸਤਾਦ
ਹੂੰ।
ਹਾਂਜੀ।
ਚੱਕਦਾ ਹੈ ਨਾ। ਤਾਂ Kabaddi ਦੇ ਵਿੱਚ ਇਸ ਚੀਜ਼ ਦੀ ਕਮੀ ਆ। ਇਹ ਮੁੰਡੇ ਦੀ ਜਦੋਂ ਮੈਂ ਸੁਣੀ ਆ Interview.
ਹਾਂਜੀ, ਹਾਂਜੀ।
ਚਲੋ ਥੋੜਾ ਸਮਾਂ ਬਿਜ਼ੀ ਆ, ਨਹੀਂ ਨਾਲ ਦੇ ਵੀ ਗਾਂਹ ਨਿਕਲ ਗਿਆ, ਚਲੋ ਨਹੀਂ ਪਤਾ ਲੱਗਾ, ਤੁਸੀਂ ਕੀਤੀ Interview ਪਤਾ ਲੱਗਾ ਹਨਾ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਮਤਲਬ ਹੁਣ ਜੋ ਸਾਡੇ ਇਲਾਕੇ ਦਾ, ਫਗਵਾੜੇ ਇਲਾਕੇ ਦਾ ਨਾ, ਸਾਡੇ ਅਸੀਂ ਦੇਖਿਆ ਵੀ ਸਾਰਾ ਕੁਝ ਕੀਤਾ ਹਨਾ।
ਹਾਂਜੀ। ਹੂੰ ਹੂੰ
ਹੁਣ ਮੈਂ ਉਹ ਛੋਟੇ ਮੁੰਡੇ ਨਾਲ ਵੀ ਜਦੋਂ ਮੈਂ ਦੇਖਿਆ ਗੱਲ ਕਰਦੇ ਸੀ, ਉੱਥੇ ਪਿੰਡ ਵੀ ਸੀ, ਗਰਾਊਂਡੇ ਨਿਆਣੇ Kabaddi ਖੇਡਦੇ ਸੀਗੇ।
ਹੂੰ।
ਉਹ ਮਤਲਬ ਹੋਰ ਪਿੰਡਾਂ ਦੇ ਸਾਡੇ ਨਿਆਣੇ ਖੇਡਣ ਆਏ।
ਹਾਂਜੀ।
ਮਤਲਬ ਮੈਂ ਇਹ ਮਹਿਸੂਸ ਕੀਤਾ ਕਿ ਜੇ ਨਾ ਬੱਚਿਆਂ ਦਾ, ਛੋਟਿਆਂ ਦਾ ਕੋਚ ਹੋਵੇ, ਉਸਤਾਦ ਹੋਵੇ, ਇਹ ਉਹਨਾਂ ਦੇ ਕੋਲ ਜਾਣ।
ਹੂੰ। ਹਾਂਜੀ, ਸਹੀ ਗੱਲ ਆ। ਹਾਂ,
ਇਹ ਅੱਜ ਸਾਡੇ ਪਿੰਡ ਖੇਡਦੇ, 10 ਦਿਨ ਸਾਡੇ ਪਿੰਡ ਲਾ ਲੈ, 10 ਦਿਨ ਕਿਤੇ ਲਾ ਲੈ, 10 ਦਿਨ ਕਿਸੇ ਕੋਚ ਕੋਲ ਲਾ ਲੈ।
ਸਹੀ ਗੱਲ, ਸਹੀ ਗੱਲ ਬਾਈ।
ਹਾਂਜੀ ਹਾਂਜੀ।
ਹੁਣ ਉਹ ਕੋਚ ਵੀ ਕੀ ਕਹੂਗਾ?
ਹੂੰ।
ਮੰਨ ਲਓ ਕੋਚ ਨੇ ਤਾਂ ਇਹੀ ਕਹਿਣਾ ਵੀ ਸ਼ਾਇਦ ਉਹ ਉੱਥੇ ਕਰਦਾ ਹੋਣਾ, ਸ਼ਾਇਦ ਉਹ ਉਹਦੇ ਕੋਲ ਹੋਣਾ।
ਸਹੀ ਗੱਲ ਭਾਜੀ।
ਉਹਦੇ ਕੋਲ।
ਜੇ ਤੁਸੀਂ ਇੱਕ ਦੇ ਹੋ ਕੇ ਰਹੋਗੇ ਤਾਂ ਤੁਹਾਨੂੰ ਉਹ ਚੀਜ਼ ਦੀ
ਹੂੰ। ਵੈਲਿਊ ਪਤਾ ਹੂੰ
ਵੈਲਿਊ ਪਤਾ ਲੱਗਣੀ ਹੈ।
ਹਾਂਜੀ ਹਾਂਜੀ।
ਹੁਣ ਦੂਜੀ ਗੱਲ, ਦੂਜਾ ਸਵਾਲ ਇਹ ਪੈਦਾ ਹੁੰਦਾ ਵੀ ਉਸਤਾਦ ਬਣਾਈਏ ਕਿਹਨੂੰ?
ਸਹੀ ਗੱਲ ਹੈ ਭਾਜੀ।
ਹੁਣ ਗੱਲ ਸੱਚਾਈ ਇਹ ਆ ਕਿ ਜਿਹੜੇ ਮੰਨ ਲਓ ਤੁਹਾਡੇ ਵਕਤ ਮੁੰਡੇ, ਜਿੱਦਾਂ ਹੁਣ ਤੁਸੀਂ 5, 6, 7 ਤੋਂ ਚੱਲੇ ਹੋ ਆ, ਉਹਨਾਂ ਵਕਤਾਂ ਦੇ ਵਿੱਚ ਜਿਹੜੇ ਮੁੰਡੇ ਅੱਜ ਤੱਕ ਵੀ ਖੇਡਦੇ ਆ, ਉਹਨਾਂ
ਹਾਂਜੀ ਹਾਂਜੀ।
ਹੂੰ।
ਦੇ ਭਾਰ ਵੱਡੇ ਆ,
ਹਾਂਜੀ ਹਾਂਜੀ।
ਵੱਡੇ ਆ, ਸਹੀ ਗੱਲ ਆ।
ਮਤਲਬ ਸਰੀਰ ਵੱਡੇ ਆ।
ਹੂੰ
ਜੇ ਅੱਜ ਮੁੰਡੇ ਅੱਜ ਫਾਸਟ ਆ, ਸਰੀਰ ਬਾਡੀਆਂ ਛੋਟੀਆਂ ਆ, ਕਿਤੇ ਨਾ ਕਿਤੇ ਇੰਜਰੀ ਆ ਜਾਂਦੀ ਆ, ਉਹਨਾਂ ਨੂੰ ਉਹ ਚੀਜ਼ ਦਾ ਖਮਿਆਜਾ ਭੁਗਤਣਾ ਪੈ ਜਾਂਦਾ।
ਹੂੰ।
ਸਹੀ ਗੱਲ ਹੈ ਭਾਜੀ।
ਉਹਨਾਂ ਦੀ ਥਾਂ ਕੋਈ ਹੋਰ ਬੱਚਾ ਲੈ ਲੈਂਦਾ।
ਹੋਰ ਬੱਚਾ ਲੈ ਲੈਣ।
ਹਾਂਜੀ ਹਾਂਜੀ ਭਾਜੀ।
ਇਹ ਗੱਲ ਸੱਚਾਈ ਆ, ਕਿਉਂਕਿ ਇਹ ਹੁਣ ਸਾਡੀ ਭਲਵਾਨੀ ਕਿਤਾਬ 'ਚ ਕਹਿੰਦੇ ਆ ਭਲਵਾਨੀ ਸ਼ੁਰੂ 30 ਸਾਲ ਤੋਂ ਬਾਅਦ ਹੁੰਦੀ ਆ।
30 ਸਾਲ ਤੋਂ ਬਾਅਦ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ।
ਤੁਹਾਡੀ ਹੱਡੀ 30 ਸਾਲ ਤੋਂ ਬਾਅਦ ਪੱਕਦੀ ਆ।
ਹੂੰ।
ਸਹੀ ਗੱਲ ਹੈ ਭਾਜੀ।
ਤਾਂ 30 ਸਾਲਾਂ ਦੇ ਵਿੱਚ ਭਲਵਾਨੀ ਵੀ ਜਾਂ Kabaddi ਵੀ ਖੇਡ ਕੇ ਹਟ ਵੀ ਜਾਂਦੇ ਆ, ਕੋਈ ਕਾਰਨ ਬਣ ਜਾਂਦਾ, ਕੋਈ ਇੰਜਰੀ ਆ ਜਾਂਦੀ ਆ
ਹਟ ਵੀ ਹਟ ਵੀ ਜਾਂਦੇ ਆ। ਹੂੰ
ਹਾਂਜੀ ਹਾਂਜੀ।
ਜਾਂ ਕੁਝ ਵੀ ਤੁਸੀਂ ਕਹਿ ਸਕਦੇ ਆ।
ਹੂੰ।
Player ਬੰਦਾ ਗੇਮ ਕਰ ਸਕਦਾ,
ਹਾਂਜੀ।
ਸਹੀ ਗੱਲ ਹੈ।
ਮਿਹਨਤ ਲਾ ਸਕਦਾ, ਜਿਹੜਾ ਪੈਸਾ ਸਾਂਭਣਾ,
ਹਾਂਜੀ ਹਾਂਜੀ।
ਹੂੰ।
ਸ਼ੋਹਰਤ ਸਾਂਭਣੀ, ਰਾਹ ਦਿਖਾਲਣਾ, ਉਹ ਇੱਕ ਚੰਗੇ ਉਸਤਾਦ ਦੇ ਜੇ ਥੱਲੇ ਰਹੂਗਾ।
ਉਹ ਚੰਗਾ ਉਸਤਾਦ, ਸਹੀ ਗੱਲ ਆ।
ਜਿਹੜੇ ਮੁੰਡੇ ਮੰਨ ਲਓ Kabaddi ਦੇ ਵਿੱਚ ਤੁਸੀਂ ਵੱਡੇ ਲੈਵਲ ਤੇ ਆ, ਉਹ ਕਿਤੇ ਨਾ ਕਿਤੇ ਉਹ ਜੁੜੇ ਹੋਆ ਉਸਤਾਦਾਂ ਦੇ ਨਾਲ।
ਹੂੰ।
ਹਾਂਜੀ ਹਾਂਜੀ ਭਾਜੀ।
ਉਸਤਾਦਾਂ ਦੇ ਨਾਲ, ਸਹੀ ਗੱਲ।
ਬੇਸ਼ੱਕ ਉਹ ਆਪਣੇ ਘਰਦਿਆਂ ਦੇ ਕਹਿਣੇ 'ਚ ਆ ਜਾਂ ਬੇਸ਼ੱਕ ਕਿਸੇ ਭਰਾ ਦੇ ਕਹਿਣੇ 'ਚ ਆ, ਬੇਸ਼ੱਕ ਉਹ ਕਿਸੇ ਉਸਤਾਦ ਦੇ ਕਹਿਣੇ 'ਚ।
ਹੂੰ। ਭਰਾ ਦੇ ਕਹਿਣੇ ਚ। ਹੂੰ। ਸਹੀ ਗੱਲ ਆ ਭਲਵਾਨ ਜੀ।
ਸਹੀ ਗੱਲ ਹੈ ਭਾਜੀ, ਸਹੀ ਗੱਲ ਹੈ ਭਾਜੀ।
ਠੀਕ ਆ। ਜੇ ਮੰਨ ਲਓ ਇਸ ਹੁਣ ਇਹ ਤਾਂ ਵਕਤ ਆ ਗਿਆ, ਜੇ ਜੁੜੇ ਕੋਈ ਕੋਚ ਉਸਤਾਦ ਹੁੰਦਾ, ਇਹਨੇ ਮੈਂ ਕਹਿੰਦਾ ਸੋਹਣ ਕੋਚ ਸਾਹਿਬ ਕੋਲ ਕੀਤੀ।
ਹੂੰ ਹੂੰ
ਹਾਂਜੀ ਹਾਂਜੀ, ਬਹੁਤ ਬੰਦੇ
ਹੂੰ।
ਚਲੋ ਸੋਹਣ ਕੋਚ ਸਾਹਿਬ ਨੇ ਸਾਡੇ ਇਲਾਕੇ ਨੂੰ ਬਹੁਤ Player ਦਿੱਤੇ ਆ।
ਭਾਜੀ, ਗੁੱਡ ਭਾਜੀ।
Player ਦਿੱਤੇ, ਹਾਂਜੀ।
ਚਲੋ ਉਹ ਉਹਨਾਂ ਦੀ ਜਿੰਨਾ ਸਮਾਂ ਸੀ ਵਿਚਾਰੇ ਚਲੇ ਗਏ ਦੁਨੀਆ ਤੋਂ, ਹਨਾ।
ਹੂੰ। ਸੀ ਵਿਚਾਰੇ, ਹਾਂਜੀ।
ਪਰ
ਪਰ ਉਹ ਚੀਜ਼ ਦੀ ਨਾ ਕਿਤੇ ਨਾ ਕਿਤੇ ਗੱਲੇ ਨੂੰ ਘਾਟ ਹੋਈ ਆ,
ਘਾਟ,
ਭਾਜੀ ਬਹੁਤ ਗੁੱਡ ਬੰਦਾ ਸੀ ਸੋਹਣੂ
ਹਨਾ?
ਪਰ ਮੈਂ
ਕੋਚ ਸਾਹਿਬ ਜੀ, ਬਹੁਤ ਵਧੀਆ ਬੰਦੇ ਭਾਜੀ।
ਬਹੁਤ ਵਧੀਆ ਬੰਦਾ।
ਦੀਪੇ ਵੀਰ, ਮੈਂ ਹੁਣ ਵੀ ਇਹੀ ਚੀਜ਼ ਕਹਿੰਦਾ ਬੱਚਿਆਂ ਨੂੰ ਵੀ ਇਹੀ ਚੀਜ਼ ਆ।
ਹਾਂ।
ਚਲੋ ਬੱਚੇ ਮੈਂ ਕਹਿੰਦਾ ਚਲੋ ਠੀਕ ਆ, ਲੱਭਦੇ ਵੀ ਆ ਇੱਕ ਚੰਗਾ ਕੋਚ ਹੋਵੇ ਕਰਾਉਣ ਵਾਲਾ ਉਸਤਾਦ ਹੋਵੇ ਨਾ।
ਹਾਂਜੀ ਭਲਵਾਨ ਜੀ, ਸਹੀ ਗੱਲ ਹੈ ਜੀ।
ਚਲੋ ਮੈਂ ਦੇਖਿਆ ਆ ਉਹ ਬੱਚੇ ਸਤਿਕਾਰ ਕਰਦੇ ਆ ਜਿਹੜੇ Kabaddi ਵਾਲੇ ਮਿਹਨਤੀ ਵੀ ਆ ਮੁੰਡੇ, ਪਰ ਗੱਲ ਇਹ ਹੈ ਕਿ ਚੰਗਾ ਉਸਤਾਦ ਕਿੱਥੋਂ ਲੱਭਣ?
ਹੂੰ। ਕਿੱਥੋਂ ਲੱਭਣ, ਇਹ ਤਰਾਸਦੀ ਹੈਗੀ ਆ ਭਾਈ।
ਸਹੀ ਗੱਲ ਹੈ ਭਾਜੀ।
ਠੀਕ ਆ ਨਾ। Kabaddi 'ਚ ਪੈਸਾ ਥੋੜ੍ਹਾ ਜਿਹਾ ਜ਼ਿਆਦਾ ਮੁੱਖ ਰੱਖ ਕੇ ਉਹ ਜਿੱਧਰ ਨੂੰ ਪੈਸਾ ਦੀਦਾ ਆ, ਉਹ ਕੋਚ ਵੀ ਆਪਣਾ ਘਰ ਚਲਾਉਣ ਨੂੰ ਜਾਂ ਸੋਚਦੇ ਜਾਂ ਕੁਛ ਵੀ ਆ,
ਹੂੰ ਹੂੰ
ਹਾਂਜੀ ਹਾਂਜੀ
ਸਹੀ ਗੱਲ ਆ ਭਲਵਾਨ ਜੀ।
ਹਨਾ। ਇਹ ਚੀਜ਼ ਆ, ਦੇਖੋ ਕਿਸੇ ਬੱਚੇ ਦੀ ਲਾਈਫ ਬਣਾਉਣੀ ਉਹ ਇੱਕ ਉਸਤਾਦ ਦੇ ਹੱਥ ਵਾ।
ਹੂੰ
ਸਹੀ ਗੱਲ ਹੈ।
ਬੱਚੇ ਨੂੰ ਸਾਂਭਣਾ, ਉਹਨੂੰ ਰਾਹ ਦਿਖਾਲਣੇ, ਬਹੁਤ ਇਹ ਇੱਕ ਨਾਜ਼ੁਕ ਜਿਹੀਆਂ ਗੱਲਾਂ ਆ। ਜੇ ਕਿਤੇ ਇੱਕ ਗਲਤੀ ਹੋ ਗਈ ਅੱਜ ਦੇ ਸਮੇਂ ਦੇ ਵਿੱਚ, ਉਹ ਵਿਖਰ ਜਾਂਦਾ ਹੈ ਬੱਚਾ, ਹਨਾ।
ਸਹੀ ਗੱਲ। ਹੂੰ ਸਹੀ ਗੱਲ ਆ।
ਸਹੀ ਹੈ।
ਬੱਚੇ ਕਰਦੇ ਆ, ਟਾਈਮ ਥੋੜ੍ਹਾ ਆ, ਫਾਸਟ ਸਮਾਂ ਆ, ਘਰ ਦੇ ਵੀ ਰਿਜ਼ਲਟ ਜਲਦੀ ਮੰਗਦੇ ਆ,
ਰਿਜ਼ਲਟ ਜਲਦੀ ਮੰਗਦੇ ਆ।
ਹਾਂਜੀ ਹਾਂਜੀ
ਬੱਚਾ ਵੀ ਰਿਜ਼ਲਟ ਜਲਦੀ ਪਾਉਣਾ ਚਾਹੁੰਦਾ ਆ। ਉਹ ਜਲਦੀ ਦੇ ਚੱਕਰਾਂ 'ਚ ਜੋ ਚੀਜ਼ਾਂ ਖਾਂਦੇ ਆ ਉਹ ਵੀ ਗਲਤ ਆ।
ਹੂੰ
ਸਹੀ ਗੱਲ।
ਤੇ ਆਪਣੇ ਭਲਵਾਨ ਜੀ, ਪਹਿਲੋਂ ਤੁਸੀਂ ਗੱਲੇ ਉਸਤਾਦ ਦੀ ਗੇਮ ਦੇਖੀ ਹੋਈ ਸੀ?
ਦੇਖੀ ਆ, ਮੈਂ ਦੇਖੀ ਆ।
ਅੱਛਾ ਅੱਛਾ।
ਬੰਦਾ ਭਾਜੀ ਬਹੁਤ ਵਧੀਆ।
ਸਾਡੇ ਹੁਣ ਇਹ ਜਿੱਦਾਂ ਇਹ ਉਹ ਤਾਂ ਚਲੋ ਇੰਨੇ ਲਾਈਵ ਤਾਂ ਨਹੀਂ ਸੀਗੇ ਗੱਲੇ ਉਹਨਾਂ ਸਮਿਆਂ
ਹਾਂ।
ਹਾਂਜੀ ਹਾਂਜੀ ਹਾਂਜੀ
'ਚ, ਇੰਨਾ ਲਾਈਵ ਨਾ ਸੀਗਾ, ਸੋਸ਼ਲ ਮੀਡੀਆ ਘੱਟ ਸੀਗਾ, ਪਰ ਸਾਡੇ ਇਲਾਕੇ 'ਚ ਇਹ ਮਤਲਬ ਇਹ ਆਪਾਂ ਸਾਡੇ ਸੀਗੇ Kabaddi ਜਿੱਦਾਂ
ਹੂੰ
ਹਾਂਜੀ
ਮੇਨ ਵਧੀਆ ਸੀਗਾ Player, ਹੈ ਨਾ, ਤਾਂ ਲੋਕੀ ਪਸੰਦ ਵੀ ਕਰਦੇ ਸੀਗੇ।
Kabaddi, ਹਾਂਜੀ ਹਾਂਜੀ। ਹੂੰ ਪਸੰਦ ਵੀ ਕਰਦੇ ਸੀ।
ਸਹੀ ਗੱਲ ਹੈ।
ਮੰਨ ਲਓ ਇੱਕ ਹੁੰਦਾ ਕਿ ਤੁਸੀਂ ਖੇਡਦੇ ਆ, ਤੁਹਾਨੂੰ ਲੋਕੀ ਕੁਛ ਪਸੰਦ ਕਰਦੇ ਸੀ, ਪਤਾ ਨਹੀਂ ਇਹਨੂੰ ਪਸੰਦ ਕਰਦੇ, ਮੈਂ ਦੇਖਿਆ ਤਾੜੀਆਂ ਵੱਜਦੀਆਂ ਸੀਗੀਆਂ।
ਹਾਂਜੀ। ਹਾਂ। ਹਾਂਜੀ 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 ਹਾਂਜੀ।
ਸਹੀ ਹੈ ਸਹੀ।
ਹੂੰ
ਤਾਂ ਉਹ ਇਹਨਾਂ ਦੇ ਪਿੰਡਾਂ ਲਾਗੇ ਉੱਥੇ ਉਹ
ਹਾਂਜੀ ਹਾਂਜੀ ਕੌਲਥਮ ਭਾਜੀ।
ਕੁਲਥਮ।
ਕੋਲਥਮ ਵੀ ਮੈਚ ਵਧੀਆ, ਉੱਥੇ ਵੀ ਮੈਂ ਖੇਡਦਾ ਦੇਖਿਆ।
ਹਾਂਜੀ ਹਾਂਜੀ
ਬਹੁਤੇ ਥਾਂ ਜਿੱਥੇ ਛਿੰਝਾਂ ਆਉਣੀਆਂ ਮੈਚ ਹੁੰਦੇ ਸੀਗੇ, ਦੇਖਿਆ ਮੈਂ।
ਹੂੰ
ਵਧੀਆ, ਤੁਹਾਡਾ ਵੀ thank you ਆ ਵੱਡਾ।
ਕੋਈ ਨਹੀਂ, ਕੋਈ ਨਹੀਂ ਭਲਵਾਨ ਜੀ, ਦੱਸੋ।
ਵੱਡਾ, ਸਹੀ ਗੱਲ ਹੈ, ਬੰਦਾ ਵਧੀਆ ਭਾਜੀ।
ਨਹੀਂ ਦੀਪੇ ਵੀਰ, ਇਹ ਗੱਲ ਸੱਚਾਈ ਆ।
ਹਾਂਜੀ
ਦੇਖੋ ਮੈਂ ਤੁਹਾਡਾ ਬਲੌਗ ਦੇਖਦਾ ਸੀ, ਉਹਦੇ ਵਿੱਚ ਮੁੰਡਾ ਉਹ ਦੱਸਦਾ ਸੀ ਵੀ ਜਿਹੜੇ ਜਿਹੜੇ Kabaddi ਨੂੰ ਪਿਆਰ ਕਰਦੇ ਆ ਨਾ, ਚਲੋ ਬੀਜੀ ਆ ਵਿਚਾਰੇ ਬਾਹਰਲੇ ਆਪਣੇ ਕੰਮਾਂ 'ਚ ਬੀਜੀ ਆ, ਆਪਣੇ ਸ਼ਹਿਰ 'ਚ ਬੀਜੀ, ਤਾਰੀ ਭਾਜੀ ਗੱਲ ਕਰਦੇ ਸੀਗੇ ਨਾ,
ਹਾਂਜੀ ਹਾਂਜੀ ਜੀ। ਤਾਰੀ ਤਾਰੀ ਭਾਜੀ ਗੱਲ ਕਰਦੇ ਸੀ।
ਖੀਰਾ ਬੜੀ।
ਨਹੀਂ ਨਹੀਂ, ਤਾਰੀ ਬਿਹਾਰੀਪੁਰੀ ਆ ਨਹੀਂ, ਉਹਨਾਂ ਕਰਦਾ ਸੀ ਗੱਲ।
ਅੱਛਾ, ਬਿਹਾਰੀ ਪੂਰੀ ਹੈ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਤਾਂ ਉਹ ਬਾਕੀ ਗੱਲ ਸੱਚੀ ਆ ਹਨਾ।
ਹੂੰ
ਫਿਰ ਦੂਜੀ ਗੱਲ, ਜੇ ਬੰਦਾ ਸੱਚਾ ਆ, ਮੰਨ ਲਓ ਹੁਣ ਇਹ ਅਸੀਂ ਤਾਂ ਜਾਣਦੇ ਹਾਂ, ਹੁਣ ਕਿਸੇ ਨੂੰ ਥੋੜ੍ਹਾ ਹੁੰਦਾ, ਉਹ ਜੋ Interview ਦੀ ਹੋਣੀ ਆ ਅਗਲੇ ਦੇ ਗੱਲ ਟੱਚ ਹੋਈ ਆ ਇੱਥੇ, ਹਨਾ।
ਹੂੰ ਹਾਂਜੀ ਹਾਂਜੀ। ਹੂੰ ਸਹੀ ਗੱਲ ਹੈ ਜੀ।
ਉਹ ਜੇ ਬੰਦਾ ਸੱਚਾ ਆ, ਮੈਂ ਇੱਕ ਗੱਲ ਦੇਖੀ ਆ,
ਹਾਂਜੀ ਹਾਂਜੀ।
ਫਿਰ ਉਹ ਬੰਦੇ ਨੂੰ ਡਿੱਗਣ ਵੀ ਨਹੀਂ ਦਿੰਦੇ Kabaddi ਵਾਲੇ ਪੰਜਾਬੀ ਖਾਸ ਤੌਰ ਤੇ ਨਾ।
ਡਿੱਗਣ ਹੀ ਨਹੀਂ ਦਿੰਦੇ, ਸਹੀ ਗੱਲ ਆ ਭਾਜੀ। ਪੰਜਾਬੀ, ਹਾਂ।
ਜੋ ਚਲੋ ਹੁਣ Kabaddi ਦੇ ਵਿੱਚ ਇੱਕ ਚੀਜ਼ ਮੈਂ ਰਾਤੀ ਇਹ ਚੀਜ਼ ਸੋਚਦਾ ਸੀ, ਤਿੰਨ ਚੀਜ਼ਾਂ ਆ Kabaddi: ਪੰਚਾਇਤ ਜਾਂ ਪ੍ਰਮੋਟਰ,
ਓਏ ਹੋਏ। ਹੂੰ ਹਾਂਜੀ।
ਇੱਕ Player, ਠੀਕ ਆ, ਇੱਕ ਉਸਤਾਦ।
ਹੂੰ ਅੱਛਾ।
ਮੈਂ ਤਾਂ ਇੱਕ ਸਪੈਸ਼ਲੀ ਜੇ ਰਿਕੁਐਸਟ ਵੀ ਆ ਕਹਿ ਲਓ, ਜਾਂ ਜੇ ਕਿਸੇ ਬੱਚੇ ਨੇ ਕਹਿਣਾ ਮੰਨਣਾ ਉਹਦੀ ਮਰਜ਼ੀ ਵੀ ਆ, ਕਿ ਜਦੋਂ ਤੱਕਰ ਤੁਸੀਂ ਇੱਕ ਟੀਮ 'ਚ ਨਹੀਂ ਜਾਂਦੇ, ਤੁਸੀਂ ਵੱਡੇ ਪਲੇਅਰਾਂ ਦੇ ਥੱਲੇ ਨਹੀਂ ਖੇਡਣ ਲੱਗਦੇ, ਤੁਸੀਂ ਉਹਨਾਂ ਦੇ ਨਾਲ ਨਹੀਂ ਖੇਡਦੇ, ਤਦ ਤੱਕਰ ਕੋਈ ਸਮਾਨ ਦੀ ਕੋਈ ਖੇਸਵਾ ਖਾਣ ਦੀ ਤੁਹਾਨੂੰ ਕੋਈ ਲੋੜ ਨਹੀਂ ਹੈਗੀ।
ਹਾਂਜੀ ਹਾਂਜੀ। ਹੂੰ ਹਾਂਜੀ। ਲੋੜ ਹੀ ਹੈਗੀ, ਲੋੜ ਨਹੀਂ ਹੈਗੀ।
ਹਾਂਜੀ ਹਾਂਜੀ ਸਹੀ ਗੱਲ ਹੈ।
ਤੁਸੀਂ ਇਹ ਚੀਜ਼ ਟਾਈਮ ਮੰਗਦੀ ਆ, ਤਕੜੇ ਹੋਣਾ ਆ, ਇਹ ਤੁਹਾਨੂੰ ਤਕੜੇ ਹੋ ਕੇ ਫਿਰ ਸਵਾਦ ਵੀ ਫੇਰ ਆਉਂਦਾ ਜੇ ਤੁਸੀਂ ਉੱਥੇ ਖੜਦੇ ਆ 5, 10, 15 ਸਾਲ।
ਸਹੀ ਗੱਲ। ਫੇਰ ਆਉਂਦਾ। ਸਹੀ ਗੱਲ ਆ।
ਸਹੀ ਗੱਲ ਹੈ ਭਾਜੀ।
ਹਨਾ। ਹੁਣ ਅਸੀਂ ਤਾਂ ਇਹ ਚੀਜ਼ ਦੌਰ ਦੇਖੀ ਹੈ 2000 ਹੁਣ 3 ਤੋਂ ਲੈ ਕੇ 24 ਆ ਗਿਆ। ਹੁਣ ਅਸੀਂ ਉਹ ਬਹੁਤ ਸਮਾਂ ਦੇਖਿਆ ਕਿ ਚਲੋ ਸਾਨੂੰ ਵੀ ਸਮੇਂ ਦੇ ਨਾਲ ਅਪਡੇਟ ਹੋਣਾ ਪੈਂਦਾ ਹੈ, ਕਿੱਦਾਂ ਵੀ ਇਹਨਾਂ ਦੇ ਨਾਲ ਇਹਨਾਂ ਵਰਗੀਆਂ ਗੱਲਾਂ ਕਰਨੀਆਂ ਪੈਂਦੀਆਂ।
ਕਿੰਨੇ ਸਾਲ ਹੋ ਗਏ ਭਾਈ। ਗੱਲਾਂ ਪੈਂਦੀਆਂ।
ਜੇ ਅਸੀਂ ਬਾਹਲੀਆਂ ਕਠੋਰ ਗੱਲਾਂ ਇਹਨਾਂ ਨਾਲ ਯਾਰ,
ਸਹੀ ਗੱਲ,
ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ।
ਇਹ ਪਤਾ ਨਹੀਂ ਕਿਹੜੀ ਦੁਨੀਆ ਦੀਆਂ ਗੱਲਾਂ ਕਰਦਾ ਨਾ। ਪਰ ਅੱਜ ਵੀ ਮਿਹਨਤ ਵੱਡੀ ਆ,
ਸਹੀ ਗੱਲ ਹੈ ਭਾਜੀ।
ਉਦੋਂ ਵੱਡੀ ਖੁਰਾਕ ਵਾ,
ਹਾਂਜੀ ਹਾਂਜੀ,
ਹਾਂ, ਸਹੀ ਗੱਲ ਹੈ।
ਉਦੋਂ ਵੱਡਾ ਰੱਬ ਦਾ ਨਾਂ ਹੈ।
ਰੱਬ ਦਾ ਨਾਮ।
ਸਹੀ ਗੱਲ ਭਾਜੀ,
ਰਾਈਟ ਆ ਭਾਈ।
ਠੀਕ ਆ ਜੀ।
ਗੱਲ ਸਹੀ ਹੈ ਭਾਜੀ।
ਜੇ ਤੁਹਾਡੇ ਤੋਂ ਰੱਬ ਦਾ ਨਾਂ ਲੈ ਹੁੰਦਾ ਆ ਤਾਂ ਫੇਰ ਤੁਸੀਂ ਇੱਕ ਲੰਬੀ ਰੇਸ ਵਾਲੇ ਘੋੜੇ ਆ।
ਹਾਂ, ਲੰਬੀ ਰੇਸ ਘੋੜੇ ਆ।
ਹਾਂਜੀ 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 ਭਾਜੀ,
ਠੀਕ ਆ। ਉਹ ਮਹਾਰਾਜ ਤੁਹਾਡੇ ਫਿਰ ਰਾਹ ਆਪੇ ਹੀ ਹੱਥ ਨੂੰ ਹੱਥ ਮਿਲਾਉਂਦਾ ਰਹਿੰਦਾ। ਪਰ ਇਹ ਸਮਾਨ ਸਮੂਨ ਵਾਲਾ ਥੋੜਾ ਚੱਕਰਾਂ ਚੋਂ ਨਿਕਲਣ ਬੇਨਤੀ ਹੋਈ
ਸਹੀ ਗੱਲ ਹੈ ਭਾਜੀ, ਸਹੀ ਗੱਲ।
ਆਇਓ ਭਾਈ, ਹੱਥ ਜੋੜੀਆਂ ਤੁਹਾਡੀਆਂ, ਅਨਾਉਂਸ ਹੋ
ਆ।
ਆਹ ਗੁੱਡ ਬੰਦਾ ਭਾਜੀ, ਤੂੰ ਹੀਰਾ ਬੰਦਾ, ਰੂਹ ਖੁਸ਼ ਹੋ ਗਈ ਭਾਜੀ ਤੈਨੂੰ ਮਿਲ ਕੇ।
ਗਿਆ। ਹਾਏ ਗੱਲਾਂ
ਨਹੀਂ ਨਹੀਂ, ਸਹੀ ਗੱਲ ਹੈ ਭਾਜੀ, ਸਹੀ ਗੱਲ ਹੈ ਭਾਜੀ।
ਭਾਈ।
ਚੱਲ ਇਹ ਤਾਂ ਖੁਸ਼ ਰਹਿੰਦਾ।
ਤੀਰਥ Player ਤਾਂ ਮੈਂ ਬੜੇ ਦੇਖੇ ਯਾਰ, ਪਰ ਗੱਲੇ ਵਰਗਾ ਬੰਦਾ ਨਹੀਂ ਮੈਂ ਦੇਖਿਆ।
ਪਰਮਾਤਮਾ ਚੜ੍ਹਦੀ ਕਲਾ ਰੱਖੇ। ਚੱਲ ਯਾਰ, ਚਾਅ ਹੀ ਬਹੁਤ ਚੜਦਾ ਜਿੱਦਾਂ ਭਾਜੀ ਮੈਨੂੰ ਮਿਲਿਆ, ਮੇਰਾ ਰੂਹ ਖੁਸ਼ ਹੋ ਗਈ ਭਾਜੀ ਯਾਰ ਮਿਲ ਕੇ।
ਆਏ ਹਾਏ।
ਪਰਮਾਤਮਾ ਚੜ੍ਹਦੀ ਕਲਾ ਰੱਖੇ ਭਾਜੀ।
ਗੱਲੇ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਇਹ ਮੰਨਿਆ ਪਰਮੰਨਿਆ ਖਿਡਾਰੀ ਖੇਡ Kabaddi ਦਾ ਹੈ। ਸਮੇਂ ਦੀ ਮਾਰ ਪੈਂਦੀ, ਪਤਾ ਨਹੀਂ ਲੱਗਦਾ ਨੰਬਰ ਹੈ, ਪਰ Kabaddi ਵਾਲੇ ਖੜਦੇ ਆ। ਆਦੇ ਕਹਿੰਦੇ ਗਾਜੀਪੁਰੀਆ ਲੱਖਾ ਗੋਰਾ ਬਲੇਰ ਖਾਨਪੁਰੀਆ ਹਰਵਿੰਦਰ ਲੰਬਰ ਹੋਈ, ਸਾਰੇ ਵੀਰ ਮਿੱਕੇ ਜੁਕੇ ਉਹਨਾਂ ਵੱਲੋਂ 41,000 ਦੇ ਨਾਲ ਗੱਲੇ ਦਾ ਮਾਨ ਸਨਮਾਨ ਜਿਹੜਾ ਇਸ ਵੇਲੇ ਕੀਤਾ ਜਾ ਰਿਹਾ ਹੈ। ਗੱਲੇ ਦਾ ਸਾਡੇ ਮੀਕਾ ਜੀ ਯੂਕੇ, ਮਨੀ USA ਤੇ ਬੱਗਾ USA, ਇਹਨਾਂ ਭਰਾਵਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਜਿੰਦਰ ਮਿੱਠਾਪੁਰ ਕੈਨੇਡਾ ਤੋਂ। ਲੋ ਕਾਲਾ ਭਾਜੀ ਵੀ ਆ ਜਾਵੇ ਤੇ ਨਾਲ ਸਾਡੇ ਕਰਮੇ ਭਾਜੀ ਹੋਣਾਂ ਵੱਲੋਂ ਕਾਢੀ ਜੰਡੂ ਸਿੰਘੇ ਵਾਲੇ ਕਾਢੀ ਦਾ ਮਾਨ ਸਨਮਾਨ ਇਸ ਵੇਲੇ ਕੀਤਾ ਜਾ ਰਿਹਾ ਹੈ। ਕਾਢੀ ਵੀ ਵਧੀਆ ਖਿਡਾਰੀ ਮੇਰੇ ਵੀਰੋ, ਕੈਨੇਡਾ ਦੀ ਧਰਤੀ ਤੇ ਖੇਡਿਆ ਹੈ। ਅੱਜ ਥੋੜਾ ਸਮਾਂ ਹੈ ਮੈਂ ਵੀ ਕਾਢੀ, ਪਰ ਸੱਜਣਾ ਨੇ ਘਾਟ ਨਹੀਂ ਆਉਣ ਦਿੱਤੀ, ਭਾਵੇਂ ਤੇਰੇ ਪਿੰਡ ਦੇ ਉਹ ਅਮਰੀਕਾ ਵਾਲੇ ਵਾਸੀ ਹੈ। ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਅੱਜ ਵੀ ਸਾਰੇ ਭਰਾਵਾਂ ਦੇ ਵੱਲੋਂ ਬਾਈ ਮਾਨ ਸਨਮਾਨ ਮੇਰੀ ਬੇਨਤੀ ਹੈ।